ਕਪੂਰਥਲਾ ਪੁਲਿਸ ਵੱਲੋਂ ਚੋਰੀ ਦੇ ਸਮਾਨ ਸਮੇਤ 7 ਔਰਤਾਂ ਤੇ 02 ਵਿਅਕਤੀ ਗ੍ਰਿਫਤਾਰ।
ਸਾਡੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਇੱਕ ਮੁਹਿੰਮ ਚੱਲ ਰਹੀ ਹੈਗੀ ਹੈ, ਉਹਦੀ ਲੜੀ ਦੇ ਵਿੱਚ ਅਸੀਂ ਅਗੇਨ ਸਾਡੀ ਟੀਮਾਂ ਨੇ ਬਹੁਤ ਕੰਮ ਕੀਤਾ ਹੈ, ਡੀਐਸਪੀ ਫਗਵਾੜਾ ਔਰ ਐਸਐਚਓ ਸਿਟੀ ਫਗਵਾੜਾ ਨੇ। ਇਹਦੀ ਲੜੀ ਦੇ ਵਿੱਚ ਇੱਕ ਗੈਂਗ ਆਫ ਜਿਹੜੇ ਚੋਰ ਹੈ ਔਰ ਜਾਂ ਕਹਿ ਲਓ ਜਿਹੜੀਆਂ ਲੇਡੀਜ਼ ਨੇ ਚੋਰੀ ਕਰਦੀਆਂ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਸ ਗੈਂਗ ਦੇ 9 ਮੈਂਬਰ ਅਰੈਸਟ ਕੀਤੇ ਗਏ ਹਨ। ਸ਼ਿੰਦੋ, ਮੀਨਾ, ਮੀਤਾ, ਸੀਤਾ, ਮੁਸਲੀ, ਸ਼ਾਲਿਨੀ, ਰਾਧਾ, ਸੁਰਿੰਦਰ ਯਾਦਵ, ਜਸਵਿੰਦਰ ਸਿੰਘ। ਇਹ ਸਾਰੇ ਲੋਕ ਜਿਹੜੇ ਨੇ, ਇਹ ਪਹਿਚਾਨ ਨਗਰ ਏਰੀਆ ਦੇ ਵਿੱਚ ਰਹਿ ਰਹੇ ਸੀਗੇ ਔਰ ਜਿਵੇਂ ਕਿ ਘਰਾਂ 'ਚ ਛੋਟੀਆਂ-ਛੋਟੀਆਂ ਚੋਰੀਆਂ ਜਾਂ ਮੋਟਰਾਂ ਤੋਂ ਕੋਈ ਮੋਟਰਾਂ ਚੋਰੀਆਂ ਕਰ ਲੈਣੀਆਂ, ਕੋਈ ਏਸੀ, ਕੋਈ ਸਕ੍ਰੈਪ ਚੋਰੀ ਕਰ ਲੈਣਾ, ਇੱਕ ਗੈਂਗ ਵਾਂਗੂ ਚੱਲਦੇ ਸੀ ਕਿ ਜਿਵੇਂ ਕਿਸੇ ਨੂੰ ਸ਼ੱਕ ਨਾ ਹੋਏ ਕਿ ਅਸੀਂ ਪਰਿਵਾਰ ਹੈ, ਮਾਈਗ੍ਰੈਂਟਸ ਹੈਗੇ ਹੈ, ਉਸ ਤਰੀਕੇ ਦਾ ਇਹ ਪ੍ਰਭਾਵ ਲੈ ਜਾ ਕੇ ਜਿੱਥੇ ਵੀ ਇਹਨਾਂ ਨੂੰ ਕੋਈ ਮੌਕਾ ਮਿਲਦਾ ਸੀਗਾ, ਉੱਥੇ ਹੀ ਚੋਰੀ ਕਰ ਲੈਂਦੇ ਸੀਗੇ। ਇਹਨਾਂ ਤੋਂ ਸਾਨੂੰ ਜੋ ਬਰਾਮਦਗੀ ਹੋਈ ਹੈ ਜੀ, ਇੱਕ ਮੋਟਰ, ਇੱਕ ਏਸੀ, ਸਕ੍ਰੈਪ, ਇੱਕ ਛੋਟਾ ਹਾਥੀ ਔਰ ਇੱਕ ਆਟੋ ਰਿਕਸ਼ਾ, ਜਿਹਦੇ 'ਚ ਇਹ ਚੋਰੀ ਚੋਰੀ ਵਾਲੇ ਜਿਹੜਾ ਸਮਾਨ ਹੈ ਉਹ ਲੈ ਜਾਣੇ ਔਰ ਇਕੱਠਿਆਂ ਨੇ ਜਿਹੜਾ ਕਮਿਊਟ ਕਰਨਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਉਹ ਇਹਨਾਂ ਤੋਂ ਬਰਾਮਦ ਹੋਇਆ ਹੈ। ਤੇ ਇਹਨਾਂ ਦਾ ਵੀ ਅਸੀਂ ਮਾਨਯੋਗ ਜੱਜ ਸਾਹਿਬ ਦੇ ਪ੍ਰੋਡਿਊਸ ਕਰਕੇ ਇਹਨਾਂ ਨੂੰ ਰਿਮਾਂਡ ਲਿਆ ਜਾਵੇਗਾ ਤੇ ਕਿੰਨੀਆਂ ਹੋਰ ਚੋਰੀਆਂ ਕੀਤੀਆਂ ਜਾਂ ਵਾਰਦਾਤਾਂ ਕੀਤੀਆਂ, ਉਹਨਾਂ ਦਾ ਖੁਲਾਸਾ ਹੋਵੇਗਾ।
ਜਿਹੜੇ ਕਬਾੜੀਆਂ ਕੋਲ ਵੇਚਦੇ, ਉਹਨਾਂ ਤੇ ਕਾਰਵਾਈ ਹੋਊਗੀ?
ਬਿਲਕੁਲ ਜੀ, ਜਿਹਦੀ ਜਿਹਦੀ ਇਹ 'ਚ ਸ਼ਮੂਲੀਅਤ ਆਏਗੀ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਜੀ।
ਇਹ ਕਿਸ ਪਿੰਡ ਦੇ ਰਹਿਣ ਵਾਲੇ ਹੈ? ਕੁਛ ਇਹਨਾਂ ਦਾ ਲੋਕੇਸ਼ਨ ਜਾਂ ਆਧਾਰ ਕਾਰਡ ਜਾਂ ਇਹਨਾਂ ਦਾ
ਫਿਲਹਾਲ ਇਹਨਾਂ ਦਾ ਜਿਹੜਾ ਜੀ ਪਹਿਚਾਨ ਨਗਰ ਏਰੀਆ ਦੇ ਵਿੱਚ ਇਹ ਰਹਿ ਰਹੇ ਸੀਗੇ। ਇਹਨਾਂ ਦੇ ਜਿਹੜਾ ਪਿਛੋਕੜ ਕਿੱਥੋਂ ਦਾ ਹੈਗਾ, ਉਹ ਅਸੀਂ ਇਹਨਾਂ ਦਾ ਸਾਰਾ ਚੈੱਕ ਕਰਾਂਗੇ।
ਫਗਵਾੜਾ ਦੇ ਲਾਗੇ ਕੁਝ ਕਬਾੜੀਏ ਹੀ ਹੈ ਜੀ, ਜਿਹੜੇ ਮੇਨ ਜਿਨ੍ਹਾਂ ਦਾ ਕੰਮ ਹੀ ਇਹ ਹੈ ਕਿ ਚੋਰੀ ਦੇ ਸਿਰ ਦੇ ਉੱਤੇ ਆ, ਭਾਵੇਂ ਉਹ ਸਰੀਆ ਹੋਵੇ ਜਾਂ ਹੋਰ ਹੋਵੇ, ਔਰ ਸਾਰਿਆਂ ਨੂੰ ਹੀ ਪਤਾ, ਮੈਨੂੰ ਲੱਗਦਾ ਕਿ ਪੁਲਿਸ ਨੂੰ ਵੀ ਪਤਾ, ਸਭ ਨੂੰ ਇਸ ਚੀਜ਼ ਦਾ ਪਤਾ ਹੈ, ਲੇਕਿਨ ਉਹਨਾਂ ਤੇ ਕਦੀ ਵੀ ਕੋਈ ਕਾਰਵਾਈ ਜਾਂ ਕੁਛ ਨਹੀਂ।
ਨਹੀਂ ਨਹੀਂ, ਅਸੀਂ ਹੁਣੇ ਸਤਨਾਮਪੁਰ ਪੀਐਸ 'ਚ ਹੋਇਆ ਜੀ, ਚੋਰੀ ਹੋਈ ਹੈ, ਉਹਦੇ ਵਿੱਚ ਵੀ ਜਿਹੜਾ ਕੰਸਰਨਡ ਕਬਾੜੀਆ ਹੈਗਾ, ਉਹਦੀ ਅਸੀਂ ਅਰੈਸਟ ਪਾਈ ਹੈਗੀ ਹੈ।
ਸਮਾਨ ਦੇਖੋ ਕਿੰਨਾ ਓਵਰਲੋਡ ਕਰਦੇ ਉੱਪਰ ਉੱਪਰ ਤੱਕ, ਉਹ ਵੀ ਐਕਸੀਡੈਂਟ ਦਾ ਵਿਚਾਰਾ।
ਹਾਂਜੀ, ਨਹੀਂ, ਉਹਦੀ ਅਰੈਸਟ ਪਾਈ ਅਸੀਂ, ਕਬਾੜੀਆ ਫੜ ਲਿਆ, ਉਹਦੀ ਅਰੈਸਟ ਪਾਈ ਹੈਗੀ ਹੈ ਤੇ ਜਿਹਦਾ ਜਿਹਦਾ ਜੋ ਜੋ ਕਨੈਕਸ਼ਨ ਆਉਂਦਾ ਜਾਂਦਾ ਹੈ ਚੋਰੀ ਦੇ ਸਮਾਨ ਖਰੀਦਣ ਦੇ ਵਿੱਚ, ਅਸੀਂ ਉਹਨੂੰ ਡੈਫੀਨੇਟਲੀ ਉਹਨਾਂ ਤੇ ਕਾਰਵਾਈ ਕਰਾਂਗੇ।